ਇੱਕ ਖੇਤੀ ਦਾ ਜ਼ਿਕਰ ਕਰਦੇ ਹਾਂ ਜੋ ਇਹਨਾਂ ਤੋਂ ਵੱਖਰੀ ਹੈ। ਬੇਸ਼ੱਕ ਇਹ ਜਿਹੜੇ ਕਿਸਾਨ ਨਹੀਂ ਹੈਗੇ, ਹੁਣ ਆਪਾਂ ਕਿਸਾਨ ਇਹਨਾਂ ਨੂੰ ਕਹਿ ਸਕਦੇ ਹਾਂ, ਪਰ ਇਸ ਤੋਂ ਪਹਿਲਾਂ ਇੰਜੀਨੀਅਰਿੰਗ ਕਰਦੇ ਸੀ ਔਰ ਜਦੋਂ ਲੋਕਡਾਊਨ ਦਾ ਸਮਾਂ ਆਇਆ, ਉਸ ਸਮੇਂ ਦੇ ਦੌਰਾਨ ਇਹਨਾਂ ਨੂੰ ਵੱਖਰੀ ਖੇਤੀ ਕਰਨ ਦਾ ਜਿਹੜਾ ਉਹ ਮੌਕਾ ਮਿਲਿਆ ਜਾਂ ਇਹਨਾਂ ਨੇ ਆਈਡੀਆ ਆਪਣੇ ਦਿਮਾਗ ਦੇ ਵਿੱਚ ਲਿਆਂਦਾ ਤੇ ਉਸ ਤੋਂ ਬਾਅਦ ਖੇਤੀ ਕੀਤੀ ਵੀ ਜਾ ਰਹੀ ਹੈ, ਜਿਸ ਤੋਂ ਦਾਅਵਾ ਇਹਨਾਂ ਦਾ ਕਿ ਇਹ ਲੱਖਾਂ ਦੀ ਕਮਾਈ ਕਰ ਰਹੇ ਨੇ। ਭਰਾਵਾਂ ਦੇ ਵੱਲੋਂ ਇਕੱਠਾ ਕੰਮ ਕੀਤਾ ਗਿਆ ਸੀ, ਛੱਤ ਦੇ ਉੱਤੇ ਸਬਜ਼ੀਆਂ ਤੇ ਇਸ ਤੋਂ ਇਲਾਵਾ ਖੇਤ ਦੇ ਵਿੱਚ ਫੁੱਲ ਉਗਾਉਣੇ ਇਹਨਾਂ ਨੇ ਸ਼ੁਰੂ ਕੀਤੇ ਤੇ ਅੱਜ ਇਹਨਾਂ ਦਾ ਚੰਗਾ ਕੰਮਕਾਰ ਹੈ। ਇਹ ਰਿਪੋਰਟ ਦੇਖਦੇ ਹਾਂ।
ਜਿਸ ਨੂੰ ਕੰਮ ਕਰਨ ਦਾ ਸਲੀਕਾ, ਉਸ ਦਾ ਇੱਥੇ ਹੀ ਕੈਨੇਡਾ ਅਮਰੀਕਾ। ਅਜੋਕੇ ਸਮੇਂ ਜਿੱਥੇ ਜ਼ਿਮੀਂਦਾਰ ਪਰਿਵਾਰਾਂ ਦੇ ਪੁੱਤ ਪੈਲੀ ਵੇਚ ਘਰ ਵਾਲਿਆਂ ਦੇ ਲੱਖਾਂ ਰੁਪਈਏ ਲਵਾ ਕੇ ਵਿਦੇਸ਼ ਜਾ ਰਹੇ ਨੇ, ਉੱਥੇ ਹੀ ਗੁਰਦਾਸਪੁਰ ਦੇ ਰਹਿਣ ਵਾਲੇ ਦੋ ਭਰਾ ਸਬਜ਼ੀਆਂ ਅਤੇ ਫੁੱਲਾਂ ਦੀ ਖੇਤੀ ਕਰਕੇ ਲੱਖਾਂ ਰੁਪਈਏ ਕਮਾ ਰਹੇ ਨੇ। ਪੇਸ਼ੇ ਤੋਂ ਇੰਜੀਨੀਅਰ ਦੀ ਪੜ੍ਹਾਈ ਕਰ ਚੁੱਕੇ ਜਤਿਨ ਅਤੇ ਨਿਤਿਨ ਨੂੰ ਲਾਕਡਾਊਨ ਦੌਰਾਨ ਛੱਤ ਤੇ ਸਬਜ਼ੀਆਂ ਉਗਾਉਣ ਦਾ ਤਜਰਬਾ ਇੰਨਾ ਰਾਸ ਆਇਆ ਕਿ ਹੁਣ ਉਹ 1.5 ਏਕੜ ਜ਼ਮੀਨ ਠੇਕੇ ਤੇ ਲੈ ਕੇ ਫੁੱਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਨੇ। ਜ਼ਿਕਰ ਖਾਸ ਹੈ ਕਿ ਇਸ ਕੰਮ ਲਈ ਉਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਟ੍ਰੇਨਿੰਗ ਨਹੀਂ ਲਿੱਤੀ, ਸਗੋਂ ਖੁਦ ਹੀ YouTube ਤੋਂ ਜਾਣਕਾਰੀ ਇਕੱਠੀ ਕਰਕੇ ਇਸ ਕਿੱਤੇ ਨੂੰ ਸਫਲ ਬਣਾਇਆ ਤੇ ਅੱਜ ਚੰਗਾ ਮੁਨਾਫਾ ਕਮਾ ਰਹੇ ਹਨ।
2020 ਚੋਂ ਛੱਤ ਦੇ ਉੱਪਰ ਪਹਿਲੇ ਵੈਜੀਟੇਬਲ ਗਰੋ ਕੀਤੀਆਂ ਸੀ ਤੇ 2020 ਤੋਂ ਬਾਅਦ ਸਾਨੂੰ ਥੋੜ੍ਹਾ ਰਿਸਪੌਂਸ ਅੱਛਾ ਮਿਲਿਆ। 2021 'ਚ ਅਸੀਂ 2 ਕਨਾਲ ਪੈਲੀ ਲਿੱਤੀ, ਉਹਨੂੰ ਪਹਿਲੇ ਵਧਾਇਆ, ਉੱਤੇ ਐਕਸਪੀਰੀਅੰਸ ਕੀਤੇ, ਆਪਣੇ ਜਿਹੜੇ ਫਲਾਅ ਸੀ ਉਹਨਾਂ ਨੂੰ ਦੂਰ ਕੀਤਾ। ਹੁਣ ਅੱਜ ਦੀ ਡੇਟ 'ਚ ਅਸੀਂ 1.5 ਏਕੜ ਦੇ ਉੱਪਰ ਕਰ ਰਹੇ ਹਾਂ, ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ। ਵੈਜੀਟੇਬਲ ਦੇ ਉੱਪਰ ਗੱਲ ਕਰੀਏ ਤੇ ਅਸੀਂ ਪੌਦਾ ਤਿਆਰ ਕਰਕੇ ਫਾਰਮਰ ਨੂੰ ਦੇਈਦਾ, ਫਾਰਮਰ ਅੱਗੋਂ ਉਹਨੂੰ ਕਮਰਸ਼ੀਅਲ ਲੈਵਲ 'ਤੇ ਲਗਾ ਕੇ ਤੇ ਅੱਛੀ ਅਰਨਿੰਗ ਕਰ ਰਿਹਾ। ਤੇ ਫਲਾਵਰ ਦੀ ਗੱਲ ਕਰੀਏ, ਹੁਣ ਅਸੀਂ ਫਲਾਵਰ ਦਾ ਕੰਸੈਪਟ ਲੈ ਕੇ ਆਏ ਹਾਂ। ਫਲਾਵਰ ਵੱਖ-ਵੱਖ ਤਰ੍ਹਾਂ ਦੇ ਸਾਰੇ ਫਲਾਵਰ ਗਰੋ ਕਰਕੇ ਅਸੀਂ ਉਹ ਵੀ ਪ੍ਰੋਵਾਈਡ ਕਰਾ ਰਹੇ ਨਰਸਰੀ ਵਾਲਿਆਂ ਨੂੰ, ਤੇ ਖੁਦ ਸਾਡੀ ਆਪਣੀ ਸ਼ੋਪ 'ਤੇ ਵੀ ਮਿਲਦੇ, ਪ੍ਰੋਵਾਈਡ ਹੁੰਦੇ ਆ, ਤੇ ਉਹ ਅਸੀਂ ਡੋਰ ਟੂ ਡੋਰ, ਕਈ ਘਰ ਵਾਲੇ ਹੁੰਦੇ ਆ, ਡੋਰ ਟੂ ਡੋਰ ਲੈ ਜਾਂਦੇ।
ਗੁਰਦਾਸਪੁਰ ਸਮੇਤ ਆਸ-ਪਾਸ ਦੇ ਇਲਾਕਿਆਂ 'ਚ ਫੁੱਲਾਂ ਦੀ ਪਨੀਰੀ ਦੀ ਸਪਲਾਈ ਨਾ ਹੋਣ ਕਾਰਨ ਲੋਕ ਦੂਰੋਂ-ਦੂਰੋਂ ਦੋਹਾਂ ਭਰਾਵਾਂ ਤੋਂ ਪਨੀਰੀ ਮੰਗਵਾਉਂਦੇ ਹਨ। ਆਪਣੀ ਮਿਹਨਤ ਸਦਕਾ ਦੋਹੇ ਭਰਾ ਆਪ ਤਾਂ ਆਪਣੇ ਪੈਰਾਂ ਤੇ ਖੜੇ ਹੋਏ ਹੀ ਹਨ, ਸਗੋਂ ਆਪਣੇ ਨਾਲ ਹੋਰਨਾਂ ਲੋਕਾਂ ਨੂੰ ਵੀ ਰੁਜ਼ਗਾਰ ਮੁਹੱਈਆ ਕਰਵਾ ਰਹੇ ਹਨ।
ਮੇਰਾ ਬ੍ਰਦਰ ਹੈ ਨਾਲ, ਮੈਂ ਪੇਸ਼ੇ ਤੋਂ, ਮੈਨੂੰ ਤੇ 17 ਸਾਲ ਹੋ ਗਏ ਸ਼ਾਪ ਤੇ, ਆਪਣੀ ਮੇਰੀ ਸ਼ਾਪ ਹੈ, ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ 2014 ਦੇ ਕੋਲ, ਜਦੋਂ ਇਹ ਪਾਸ ਆਊਟ ਹੋ ਕੇ ਆਇਆ ਸੀ। ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਤਲਬ ਕਿ ਬਿਜ਼ਨਸ ਸੰਭਾਲਿਆ ਨਾਲ, ਤੇ ਸਾਨੂੰ ਲੋਕਡਾਊਨ ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ, ਸੋਚਣ ਦਾ ਕਿ ਵਾਕਈ ਚੀਜ਼ ਇੱਕ ਨਵੀਂ ਹੈ ਟੈਕਨੀਕ ਜਿਹੜੀ ਇੱਥੇ ਪੰਜਾਬ 'ਚ ਹੈ ਨਹੀਂ ਹੈ, ਆਪਣੇ ਇੱਧਰ ਗੁਰਦਾਸਪੁਰ ਡਿਸਟ੍ਰਿਕਟ ਵਾਲੀ ਸਾਈਡ ਤੇ। ਤੇ ਅਸੀਂ ਇਹਨੂੰ ਇਹਦੇ ਵੱਲ ਸ਼ੁਰੂ ਕੀਤਾ, ਕੋਠੇ ਤੋਂ ਸਟਾਰਟ ਕਰਕੇ ਫਿਰ ਅਸੀਂ 2 ਕਨਾਲ ਜਗ੍ਹਾ ਲਿੱਤੀ, ਹੁਣ 1.5 ਏਕੜ 'ਚ ਆ ਗਏ ਹਾਂ। ਫਿਰ ਉਹਨੂੰ ਉਮੀਦ ਹੈ ਕਿ ਇਸ ਤੋਂ ਵਧਾਵਾਂਗੇ ਕੰਮ, ਘਟਾਵਾਂਗੇ ਨਹੀਂ, ਵਧਾਵਾਂਗੇ। ਔਰ ਜਿੰਨੇ ਸਾਡੇ ਨਾਲ ਵਰਕਰ ਜੁੜੇ ਨੇ ਉਹਨਾਂ ਨੂੰ ਵੀ ਨਾਲ, ਬੇਰੁਜ਼ਗਾਰ ਜਿਹੜੇ ਉਹਨਾਂ ਨੂੰ ਵੀ ਕੰਮ ਮਿਲ ਰਿਹਾ ਤੇ ਵਧੀਆ ਸਰਵ ਕਰ ਰਿਹਾ ਸਭ।
ਬਿਨਾਂ ਰਸਾਇਣਾਂ ਤੋਂ ਸਫਲਤਾਪੂਰਵਕ ਸਬਜ਼ੀਆਂ ਤੇ ਫੁੱਲਾਂ ਦੀ ਖੇਤੀ ਕਰਨ ਵਾਲੇ ਦੋਵਾਂ ਭਰਾਵਾਂ ਨੇ ਸਾਬਤ ਕਰ ਦਿੱਤਾ ਹੈ ਕਿ ਜੇਕਰ ਰਵਾਇਤੀ ਫਸਲੀ ਚੱਕਰ ਚੋਂ ਨਿਕਲ ਕੇ ਸੂਬੇ ਦੇ ਕਿਸਾਨ ਵੀ ਫਸਲਾਂ ਦੇ ਡਾਈਵਰਸੀਫਿਕੇਸ਼ਨ ਵੱਲ ਜ਼ੋਰ ਦੇਣ ਤਾਂ ਉਹ ਵੀ ਚੰਗਾ ਮੁਨਾਫਾ ਕਮਾ ਸਕਦੇ ਹਨ।
ਕਰੋਨਾ ਕਾਲ 'ਚ ਜਦੋਂ ਵੱਡੇ ਵੱਡੇ ਕਾਰੋਬਾਰ ਠੱਪ ਹੋ ਗਏ ਸਨ, ਤਾਂ ਦੋਵੇਂ ਭਰਾਵਾਂ ਦੀ ਲਗਨ ਮਿਹਨਤ ਨੇ ਉਹਨਾਂ ਦੇ ਜੀਵਨ ਦੀ ਦਿਸ਼ਾ ਹੀ ਬਦਲ ਕੇ ਰੱਖ ਦਿੱਤੀ। ਅਜਿਹੇ 'ਚ ਜੇਕਰ ਵਿਦੇਸ਼ਾਂ ਦੀ ਰਾਹ ਤੇ ਤੁਰੀ ਪੰਜਾਬ ਦੀ ਜਵਾਨੀ ਵੀ ਨਿਤਿਨ ਅਤੇ ਜਤਿਨ ਤੋਂ ਸੇਧ ਲੈ ਕੇ ਖੇਤੀ ਦੇ ਜੱਦੀ ਕਿੱਤੇ ਨੂੰ ਅਪਣਾਉਂਦੀ ਹੈ, ਤਾਂ ਮੁਮਕਿਨ ਹੈ ਕਿ ਪ੍ਰਵਾਸ ਦੇ ਉਜਾੜੇ ਨੂੰ ਠੱਲ ਪਾਈ ਜਾ ਸਕੇ। ਬਟਾਲਾ ਤੋਂ ਪਰਮਵੀਰ ਰਿਸ਼ੀ ਦੀ ਰਿਪੋਰਟ, Daily Post Punjab Haryana Himachal.
ਤਾਂ ਇੱਕ ਪਾਸੇ ਜਿੱਥੇ ਆਪਾਂ ਫਸਲੀ ਚੱਕਰ ਦਾ ਜ਼ਿਕਰ ਕਰ ਰਹੇ ਸੀ, ਤਾਂ ਉਹਦੇ ਵਿੱਚੋਂ ਨਿਕਲਣ ਦੇ ਲਈ ਅਜਿਹੀਆਂ ਖਬਰਾਂ ਜਿਹੜੀਆਂ ਉਹ ਰਾਹਤ ਵੀ ਦਿੰਦੀਆਂ ਨੇ। ਕਿਸਾਨ ਉਪਰਾਲਾ ਕਰਨ ਤਾਂ ਉਸ ਦੇ ਨਾਲ ਉਹ ਸਫਲ ਵੀ ਹੋ ਸਕਦੇ ਆ, ਪਰ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਅਜਿਹਾ ਮਾਹੌਲ ਜਿਹੜਾ ਉਹ ਦੇਣਾ ਪਏਗਾ, ਅਜਿਹੇ ਡਰ ਦੇ ਵਿੱਚੋਂ ਉਹਨਾਂ ਨੂੰ ਕੱਢਣਾ ਪਏਗਾ ਕਿ ਸਾਡਾ ਨੁਕਸਾਨ ਹੋ ਗਿਆ ਤਾਂ ਫਿਰ ਅਸੀਂ ਕਰਜ਼ੇ ਦੀ ਮਾਰ ਹੇਠ ਨਾ ਆ ਜਾਈਏ।